2 ਦਸੰਬਰ ਤੋਂ 11 ਅਗਸਤ ਤੱਕ ਇਸ ਤਰੀਕਾਂ ਦੇ ਦਰਮਿਆਨ ਜੋ ਪਲ ਪਲ ਘਟਨਾਕ੍ਰਮ ਵਾਪਰੇ, ਉਸ ਨੂੰ ਲੈ ਕੇ ਅਕਸਰ ਅਸੀਂ ਇਸ ਚਰਚਾ ਦੇ ਵਿੱਚ ਸਮੀਖਿਆ ਕਰਦੇ ਰਹੇ ਹਾਂ। ਅੱਜ 11 ਅਗਸਤ ਹੈ। ਅੱਜ ਇਜਲਾਸ ਦੇ ਰੂਪ ਦੇ ਵਿੱਚ ਉਸ ਪੰਜ ਮੈਂਬਰੀ ਕਮੇਟੀ ਵੱਲੋਂ ਨਿਗਰਾਨ ਦੇ ਤੌਰ ਤੇ ਕੀਤੀ ਗਈ ਭਰਤੀ ਤੋਂ ਬਾਅਦ ਅੱਜ ਨਵਾਂ ਪ੍ਰਧਾਨ, ਨਵਾਂ ਰੂਪ ਅਕਾਲੀ ਦਲ ਦਾ ਸਾਹਮਣੇ ਆਉਣਾ। ਪਰ ਇਸ ਤੋਂ ਪਹਿਲਾਂ ਤਿੰਨ ਥਾਵਾਂ ਬਦਲੀਆਂ ਗਈਆਂ। ਸਭ ਤੋਂ ਪਹਿਲਾਂ ਤੇਜਾ ਸਿੰਘ ਸਮੁੰਦਰੀ ਹਾਲ ਸੀ, ਫਿਰ ਭਾਈ ਗੁਰਦਾਸ ਹਾਲ ਦੀ ਗੱਲ ਆਈ ਤੇ ਹੁਣ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਵਿਖੇ ਇਹ ਇਜਲਾਸ ਹੋਣਾ ਹੈ। ਮੈਂ ਸਿੱਧੇ ਰੂਪ ਦੇ ਵਿੱਚ ਸਰਦਾਰ ਹਮੀਰ ਸਿੰਘ ਜੀ ਇੱਥੋਂ ਹੀ ਗੱਲ ਸ਼ੁਰੂ ਕਰਨਾ ਚਾਹੁੰਦਾ ਕਿ ਅੱਜ ਪ੍ਰਧਾਨ ਜਿਹੜਾ ਨਵਾਂ ਚੁਣਿਆ ਜਾਣਾ ਹੈ, ਕੀ ਉਹ ਡੈਲੀਗੇਟ ਚੁਣਨਗੇ ਜਾਂ ਕੋਈ ਧੜਾ ਗਰੁੱਪ ਚੁਣੂਗਾ, ਜਾਂ ਪਹਿਲਾਂ ਹੀ ਤੈਅ ਹੈ ਕਿ ਆਹੀ ਬਣਾਉਣਾ ਹੈ, ਡੈਲੀਗੇਟ ਇੱਕ ਫਾਰਮੈਲਿਟੀ ਹੋਊਗੀ? ਕੀ ਉਹੀ ਬਾਦਲਾਂ ਵਾਲਾ ਫਾਰਮੂਲਾ ਪਰਚੀ ਚੋਂ ਖੀਸੇ ਚੋਂ ਨਿਕਲਣ ਵਾਲੀ ਪ੍ਰਕਿਰਿਆ ਵੱਲ ਵਧ ਰਹੀ ਹੈ, ਜਾਂ ਸੱਚਮੁੱਚ ਇੱਕ ਜੋ ਰਵਾਇਤ ਹੋਣੀ ਚਾਹੀਦੀ ਸੀ, ਜੋ ਤਰੀਕਾਕਾਰ ਹੋਣਾ ਚਾਹੀਦਾ ਸੀ, ਉਹ ਹੋਣਾ ਚਾਹੀਦਾ? ਇਹ ਕੁਝ ਤਰ੍ਹਾਂ ਇਹ ਵੀ ਪ੍ਰਚਾਰਨ ਲੱਗੀਆਂ ਨੇ ਜੀ ਕਿ ਇਹ ਬਾਗੀ ਧੜੇ ਚੋਂ ਨੇ। ਦੂਸਰੇ ਪਾਸੇ ਇਸ ਪਾਸਿਓਂ ਇਹ ਵੀ ਜਵਾਬ ਆ ਰਿਹਾ ਕਿ ਜੀ ਅਸਲੀ ਅਕਾਲੀ ਦਲ ਅਸੀਂ ਹਾਂ ਹੁਣ। ਸੋ ਇਸ ਤਰ੍ਹਾਂ ਉਧਰੋਂ ਮਾਣ ਕਰੋ ਅਕਾਲੀ ਦਲ ਤੇ, ਕਹਿੰਦੇ ਅਸਲੀ ਅਕਾਲੀ ਦਲ ਤੇ ਮਾਣ ਕਰੋ। ਸੋ ਇਹੋ ਜਿਹਾ ਮੁਕਾਬਲਾ ਵੀ ਸ਼ੁਰੂ ਹੋ ਗਿਆ ਕਿ ਅੱਜ ਤੋਂ ਅਸੀਂ ਮੰਨ ਲਈਏ ਕਿ ਦੋ ਧਿਰਾਂ ਸਿੱਧੀਆਂ ਟਕਰਾਉਣਗੀਆਂ। ਸੋ ਇੱਥੋਂ ਪੂਰੀ ਸਮੀਖਿਆ ਕਰਦੇ ਹੋਏ ਇੱਥੋਂ ਗੱਲ ਤੋਰਿਓ।
ਚੋਣ ਹੋ ਕੇ ਇੱਕ ਅਕਾਲੀ ਦਲ ਹੋਰ ਸ਼੍ਰੋਮਣੀ ਅਕਾਲੀ ਦਲ ਵਜੂਦ ਚ ਆ ਜਾਏਗਾ। ਉਹ ਬਾਅਦ ਦੀਆਂ ਗੱਲਾਂ ਨੇ ਕਿ ਹੁਣ ਅਸਲੀ ਅਕਾਲੀ ਦਲ ਕੌਣ ਹੈ, ਕਿਹੜਾ ਨਹੀਂ, ਇਹ ਤਾਂ ਲੜਾਈ ਹੋਣੀ ਹੈ। ਕਿਉਂਕਿ ਜਿਹੜੀ ਪਹਿਲਾਂ ਰਜਿਸਟਰਡ ਪਾਰਟੀ ਆ, ਉਹ ਕਹਿੰਦੀ ਹੈ ਸਾਡੇ ਕੋਲ ਰਜਿਸਟ੍ਰੇਸ਼ਨ ਹੈ, ਇੱਕੋ ਹੀ ਹੋ ਸਕਦੀ ਹੈ ਰਜਿਸਟ੍ਰੇਸ਼ਨ ਤੇ ਸੇਮ ਨਾਮ ਹੋ ਸਕਦਾ। ਸੰਭਵ ਹੈ ਕਿ ਜਿਹੜਾ ਹੁਣ ਨਵਾਂ ਅਕਾਲੀ ਦਲ ਬਣ ਰਿਹਾ, ਇਹਨੂੰ ਆਪਣਾ ਨਾਮ ਵੀ ਮਾੜਾ ਮੋਟਾ ਇੱਧਰ ਉੱਧਰ ਕੋਈ ਕਰਨਾ ਪਵੇ, ਭਾਵੇਂ ਉਹ ਕਹਿੰਦੇ ਨੇ ਪੁਨਰ ਸੁਰਜੀਤੀ ਹੈ। ਟੈਕਨੀਕਲੀ ਚੋਣ ਕਮਿਸ਼ਨ ਕੋਲ ਦੋ ਇੱਕੋ ਸੇਮ ਨਾਮ ਰਜਿਸਟਰਡ ਨਹੀਂ ਹੋ ਸਕਦੇ, ਮਤਲਬ ਉਹ ਟੈਕਨੀਕਲ ਇੱਕ ਹੈਗੀ ਆ ਗੱਲ। ਵੈਸੇ ਭਾਵੇਂ ਸਪਿਰਿਟ ਦੇ ਤੌਰ ਤੇ ਜਾਂ ਬਾਕੀ ਇਸ ਸੋਸ਼ਲ ਫਿਜ਼ਾ ਦੇ ਵਿੱਚ, ਪੋਲੀਟੀਕਲ ਫਿਜ਼ਾ ਦੇ ਵਿੱਚ ਜੋ ਮਰਜ਼ੀ ਕੋਈ ਵੀ ਕਹਿੰਦਾ ਰਹੇ, ਉਹ ਇੱਕ ਅਲੱਗ ਗੱਲ। ਦੂਜੀ ਗੱਲ ਇਹ ਹੈ ਕਿ ਜਿਹੜੀ ਚੋਣ ਦਾ ਪ੍ਰੋਸੈਸ ਹੁੰਦਾ, ਪਹਿਲਾਂ ਡੈਲੀਗੇਟ ਚੁਣੇ ਜਾਂਦੇ ਨੇ, ਡੈਲੀਗੇਟ ਦਾ ਇਜਲਾਸ ਹੈ, ਪਰ ਕੋਈ ਵੀ ਜਦੋਂ ਗੱਲ ਹੁੰਦੀ ਹੈ ਕਿਸੇ ਵੀ ਪਾਰਟੀ ਦਾ ਹੋਵੇ, ਕਿਸੇ ਜਥੇਬੰਦੀ ਦਾ, ਤਾਂ ਲਾਜ਼ਮੀ ਹੈ ਕਿ ਜਿਹੜੀ ਸੀਨੀਅਰ ਲੀਡਰਸ਼ਿਪ ਹੁੰਦੀ ਹੈ ਉਹ ਕੁਝ ਨਾਮਾਂ ਤੇ ਚਰਚਾ ਕਰਦੀ ਹੈ, ਟਰਾਈ ਕਰਦੀ ਹੈ ਸਰਬਸੰਮਤੀ ਹੋ ਜਾਏ। ਇਹ ਕੋਈ ਗੁਨਾਹ ਵੀ ਨਹੀਂ ਹੈ ਕਿ ਸਰਬਸੰਮਤੀ ਹੋਣ ਲਈ ਟਰਾਈ ਕੀਤੀ ਜਾਵੇ ਜਾਂ ਬਾਕੀ ਦੀਆਂ ਚੀਜ਼ਾਂ ਨੇ। ਪਰ ਜੇ ਕੋਈ ਕਹੇ ਕਿ ਅਸੀਂ ਐਲਾਨ ਤਾਂ ਬਸ ਇਹੀ ਹੋਏਗਾ ਤੇ ਹੋਰ ਨਹੀਂ ਹੋਏਗਾ, ਫਿਰ ਮੇਰੇ ਖਿਆਲ ਨਾਲ ਡੈਲੀਗੇਟਾਂ ਦੀ ਪ੍ਰੋਬਲਮ ਉਸ ਲੈਵਲ ਤੇ ਆਉਂਦੀ ਹੈ। ਕਈ ਥਾਂ ਤੇ ਤਾਂ ਪਾਰਟੀਆਂ ਦੇ ਵਿੱਚ ਇਹ ਚੀਜ਼ ਪਹਿਲਾਂ ਤੋਂ ਹੀ ਹੁੰਦੀ ਹੈ ਕਿ ਦੋ ਨਾਮ, ਦੋ ਤੋਂ ਵੱਧ ਨਾਮ, ਉਹ ਕਹਿੰਦਾ ਮੈਂ ਵੀ ਲੜੂੰਗਾ, ਮੈਂ ਪ੍ਰਧਾਨ ਦਾ ਦਾਅਵੇਦਾਰ ਹਾਂ, ਮੈਂ ਵੀ ਪ੍ਰਧਾਨ ਦਾ ਦਾਅਵੇਦਾਰ ਹਾਂ, ਫਿਰ ਆਟੋਮੈਟਿਕਲੀ ਇਹ ਫਿਰ ਵੋਟ ਹੀ ਪੈਂਦੀ ਹੈ, ਮਤਲਬ ਫਿਰ ਉਸ ਮਾਮਲੇ ਦੇ ਵਿੱਚ ਗੱਲ ਹੁੰਦੀ ਹੈ। ਜਿਵੇਂ ਸਪੋਜ਼ ਕਰੋ ਪਿਛਲੇ ਸਮੇਂ ਦੇ ਵਿੱਚ congress ਦੇ ਵਿੱਚ ਜਿਹੜੇ ਮੱਲਿਕਾਰਜੁਨ ਖੜਗੇ ਨੇ ਉਹਦੇ ਮੁਕਾਬਲੇ ਕਾਗਜ਼ ਭਰੇ ਸ਼ਸ਼ੀ ਥਰੂਰ ਨੇ। ਜਦੋਂ ਦੋ ਬੰਦੇ ਕਾਗਜ਼ ਭਰਦੇ ਨੇ ਤਾਂ ਫਿਰ ਇੱਕ ਕੰਪੇਨ ਹੁੰਦੀ ਹੈ ਤੇ ਫਿਰ ਉਹਦੇ 'ਚ ਲੋਕ ਗੱਲ ਕਰਦੇ ਨੇ ਵੀ ਠੀਕ ਹੈ ਜੀ ਵੋਟ ਜਿਹਨੂੰ ਪਾਉਣੀ ਹੈ। ਹਾਲਾਂਕਿ ਸਭ ਨੂੰ ਪਤਾ ਸੀ ਕਿ ਕਿਉਂਕਿ ਰਾਹੁਲ ਗਾਂਧੀ, ਸੋਨੀਆ ਗਾਂਧੀ ਉਹਨਾਂ ਦੇ ਪਿੱਛੇ ਨੇ ਤੇ ਜਿੱਤਣਾ ਉਹਨਾਂ ਨੇ ਹੀ ਹੈ, ਮੈਜੋਰਿਟੀ ਉਹਨਾਂ ਦੇ ਨਾਲ ਹੀ ਹੈ। ਪਰ ਇੱਕ ਇਹ ਕਹਿ ਕੇ ਕਿ ਨਹੀਂ ਜੀ ਮੈਂ ਆਪਣੀ ਦਾਅਵੇਦਾਰੀ ਪੇਸ਼ ਕਰਦਾ ਡੈਮੋਕ੍ਰੇਸੀ 'ਚ, ਮੈਂ ਜ਼ਿਆਦਾ ਕਾਬਲ ਹਾਂ, ਮੈਂ ਪੜ੍ਹਿਆ ਲਿਖਿਆ, ਮੈਂ ਜ਼ਿਆਦਾ ਉਹ ਜੋ ਵੀ ਤਰੀਕਾ ਦੱਸੇ, ਇਹ ਰਵਾਇਤ ਅਕਾਲੀ ਦਲਾਂ ਦੇ ਵਿੱਚ ਨਹੀਂ ਉਸ ਪੱਧਰ ਦੇ ਉੱਤੇ ਪਈ ਕਿ ਅਸੀਂ ਦੋ ਆ ਜਾਂ ਦੋ ਜੋ ਵੀ ਮਰਜ਼ੀ ਕਰੋ। ਇਦੋਂ ਪਹਿਲਾਂ ਅਕਾਲੀ ਦਲ ਕੀ ਹੁੰਦੇ ਰਹੇ ਕਿ ਵੱਧ ਤੋਂ ਵੱਧ ਜਿੰਨੇ ਵੀ ਚੁਣੇ ਵੀ ਜਾਂਦੇ ਰਹੇ ਹੋਰ ਵੀ, ਇਹਦੇ ਤੋਂ ਜਿਹੜਾ ਅਲੱਗ ਹੁੰਦਾ ਸੀ ਉਹ ਆਪਣਾ ਬਣਾ ਲੈਂਦਾ ਸੀ, ਆਪਣਾ ਉਹਨਾਂ ਦਾ ਇਕੱਠ ਹੁੰਦਾ ਸੀ। ਇਕੱਠ ਹੋ ਕੇ ਉਹ ਕਹਿੰਦਾ ਸੀ ਮੇਰਾ ਸੁਖਦੇਵ ਸਿੰਘ ਢੀਂਡਸਾ ਪ੍ਰਧਾਨ ਹੈ, ਮੇਰਾ ਬ੍ਰਹਮਪੁਰਾ ਪ੍ਰਧਾਨ ਹੈ, ਮੇਰਾ ਜਥੇਦਾਰ ਟੌਹੜਾ ਪ੍ਰਧਾਨ ਹੈ, ਮੇਰਾ ਜੋ ਵੀ ਸਿਮਰਨਜੀਤ ਮਾਨ ਪ੍ਰਧਾਨ ਹੈ ਜਾਂ ਬਾਬਾ ਜੋਗਿੰਦਰ ਸਿੰਘ ਪ੍ਰਧਾਨ ਹੈ, ਜੋ ਵੀ ਹੋਏ ਉਹ ਆਪੋ ਆਪਣੇ ਪ੍ਰਧਾਨ ਉਸ ਟਾਈਮ ਦੇ। ਪਰ ਇਹ ਇੱਕ ਪਹਿਲਾਂ ਦੇ ਕੰਪੈਰੀਟਿਵਲੀ ਇੱਕ ਗੱਲ 'ਚ ਵਖਰੇਵਾਂ ਹੈ ਕਿ ਇਸ ਲੈਵਲ ਤੇ ਪੈਰਲਲ ਮੈਂਬਰਸ਼ਿਪ ਕੱਟ ਕੇ ਡੈਲੀਗੇਟ ਬਣਾ ਕੇ ਇਹ ਡੈਲੀਗੇਟ ਇਜਲਾਸ ਹੋ ਕੇ ਤੇ ਫਿਰ ਪ੍ਰਧਾਨ ਚੁਣਿਆ ਜਾਂਦਾ। ਇਹਨਾਂ ਨੇ ਸਹਿਮਤੀ ਕੀਤੀ, ਇਹ 'ਚ ਕੋਈ ਦੋ ਰਾਵਾਂ ਨਹੀਂ, ਸਹਿਮਤੀ ਹੋ ਚੁੱਕੀ ਹੈ ਅਕਾਲੀ ਪ੍ਰਧਾਨ ਤੇ ਤਾਂ ਲਗਭਗ ਜੇ 0.1% ਚਾਂਸ ਸਿਆਸਤ 'ਚ ਹਮੇਸ਼ਾ ਹੀ ਰਹਿੰਦੇ ਨੇ, ਕੁਝ ਵੀ ਕਈ ਵਾਰ ਕੋਈ ਰੌਲਾ ਪੈ ਜੇ, ਬੰਦਾ ਨਾਰਾਜ਼ ਹੋ ਜੇ, ਕੁਝ ਹੋ ਜੇ, ਰੌਲਾ ਮੌਕੇ ਤੇ ਨਿਬੜ ਹੋ ਜੇ, ਉਹ ਅਲੱਗ ਗੱਲ ਹੈ। ਪਰ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਹੋਣਗੇ, ਇਹ ਫੈਸਲਾ ਆਲਮੋਸਟ ਸਹਿਮਤੀ ਹੋ ਗਈ ਹੈ। ਔਰ ਉਹ ਸਹਿਮਤੀ ਕਿਉਂ, ਦਲੀਲ ਕੀ ਦਿੱਤੀ ਜਾਂਦੀ ਹੈ ਕਿ ਜਿਹੜੇ ਵੀ ਲੋਕ ਸੀ ਇਹਨਾਂ ਦੀ 20-25 ਬੰਦੇ ਜਿਹੜੇ ਮੇਨ ਜਿਨ੍ਹਾਂ ਨੇ ਮੈਂਬਰਸ਼ਿਪ ਕੱਟੀ ਹੈ, ਜਿਨ੍ਹਾਂ ਨੇ ਮੈਂਬਰਸ਼ਿਪ ਕਟਾ ਕੇ ਡੈਲੀਗੇਟ ਬਣਾਏ ਨੇ, ਉਹਨਾਂ ਨੇ ਆਪੋ ਆਪਣੇ ਗਰੁੱਪਾਂ 'ਚ ਵੀ ਗੱਲ ਕੀਤੀ ਹੁੰਦੀ ਹੈ ਪਹਿਲਾਂ, ਤੇ ਗਰੁੱਪਾਂ ਦੇ ਵਿੱਚ ਇੱਕ ਸਹਿਮਤੀ ਬਣਾਈ ਹੁੰਦੀ ਹੈ, ਤੁਸੀਂ ਕਿਹਦੇ ਨਾਲ ਹੋ, ਤੁਸੀਂ ਕਿਹਦੇ ਨਾਲ ਹੋ। ਉਹਦੇ 'ਚ ਮੈਜੋਰਿਟੀ ਜਿਹਦੇ ਨਾਲ ਦਿਖਾਈ ਦਿੰਦੀ ਹੈ ਪਹਿਲਾਂ ਹੀ, ਇਦੋਂ ਵੀ ਪਹਿਲਾਂ ਜਦੋਂ ਇਜਲਾਸ ਤੋਂ ਪਹਿਲਾਂ, ਤਾਂ ਦੂਜੇ ਬੰਦੇ ਕਈ ਵਾਰ ਖੜਾ ਵੀ ਨਹੀਂ ਹੋ ਰਹੇ ਉਸ ਲੈਵਲ ਦੇ ਉੱਤੇ। ਪਰ ਇੱਕ ਗੱਲ ਜ਼ਰੂਰ ਹੈ, ਜੇ ਕੋਈ ਬੰਦਾ, ਕੋਈ ਸੱਜਣ, ਕੋਈ ਡੈਲੀਗੇਟ ਇਹ ਕਹੇ ਕਿ ਮੈਂ ਗਿਆਨੀ ਹਰਪ੍ਰੀਤ ਸਿੰਘ ਨੂੰ ਨਹੀਂ ਮੰਨਦਾ, ਮੇਰੇ ਮੁਕਾਬਲੇ ਫਲਾਨਾ ਬੰਦਾ ਜਾਂ ਜਿਹਦਾ ਵੀ ਨਾਂ ਉਹ ਲੈਣ, ਸੁਰਜੀਤ ਸਿੰਘ ਰੱਖੜੇ ਦਾ ਲੈਣ, ਬੀਬੀ ਜਗੀਰ ਕੌਰ ਦਾ ਲੈਣ, ਬੀਬੀ ਸਤਵੰਤ ਕੌਰ ਦਾ ਲੈਣ, ਜਿਹਦੇ ਮਰਜ਼ੀ ਜੇ ਨਾਂ ਕੋਈ ਲੈਂਦਾ ਕਿ ਇਹ ਪ੍ਰਧਾਨ ਹੋਣਾ ਚਾਹੀਦਾ, ਇਹ ਵੀ ਕਾਗਜ਼ ਭਰਨ, VOTING ਕਰਾਓ। ਜੇ ਉਸ ਗੱਲ ਨੂੰ ਨਹੀਂ ਮੰਨਿਆ ਜਾਂਦਾ, ਉਹ ਮਤਲਬ ਕਹਿੰਦਾ ਕਿ ਮੈਂ ਤਾਈਦ ਕਰਦਾ, ਜਾਂ ਚਾਰ ਬੰਦੇ ਜਿਹੜੇ ਖੜੇ ਹੁੰਦੇ ਨੇ ਕਿ ਜੀ ਮੈਂ ਆਹ ਬੰਦੇ ਨੂੰ ਚੁਣਨਾ, ਉਹ ਬੰਦਾ ਵੀ ਤਿਆਰ ਹੋਵੇ ਖੜਾ ਹੋਣ ਲਈ ਤੇ ਕਾਗਜ਼ ਭਰਾਏ ਜਾਣ, ਫਿਰ ਬਿਲਕੁਲ ਇਹ ਗੱਲ ਇੱਕ ਪਾਸੜ ਮਿਣੀ ਜਾਏਗੀ ਕਿ ਤੁਸੀਂ ਤਾਂ ਰੌਲੇ 'ਚ ਰੋਲ ਤਾਂ ਤੁਸੀਂ ਬੰਦਿਆਂ ਦੀ ਗੱਲ ਨਹੀਂ ਸੁਣੀ ਤੇ ਤੁਸੀਂ ਬੰਦਾ ਹੋਰ ਇੱਕ ਚਾਹੁੰਦੇ ਸੀਗੇ ਤਾਂ VOTING ਕਿਉਂ ਨਹੀਂ ਕਰਾਈ ਗਈ।
ਔਰ ਇੱਕ ਇਹਦੇ 'ਚ ਇੱਕ ਗੱਲ ਜ਼ਰੂਰ, ਬੀਬੀ ਜਗੀਰ ਕੌਰ ਥੋੜਾ ਜਿਹਾ ਅਲੱਗ ਟਾਈਪ ਦਾ, ਜਿਵੇਂ ਪ੍ਰਾਇਮਰੀ ਹੁੰਦੀ ਹੈ, ਉਹਦਾ ਸੁਝਾਅ ਪਹਿਲੇ ਪ੍ਰੋਸੈਸ ਦੇ ਵਿੱਚ ਰਿਹਾ ਕਾਫੀ ਇੰਪੋਰਟੈਂਟ ਤਰੀਕੇ ਨਾਲ। ਉਹ ਕਹਿ ਰਹੇ ਸੀ ਕਿ ਆਪਾਂ ਗੁਪਤ VOTING ਕਰਾ ਲਈਏ, ਪਹਿਲਾਂ ਹੀ ਕਰਾ ਲਓ ਚਾਹੇ ਇਜਲਾਸ ਤੋਂ, ਦੁਆਬੇ ਮਾਝੇ ਉਹਦੇ ਚ ਉਹਨੂੰ ਗੁਪਤ ਹੀ ਰੱਖੋ, ਮਤਲਬ ਇਜਲਾਸ ਚ ਆ ਕੇ ਖੋਲ ਲਓ ਕਿ ਭਾਈ ਆਹ ਵੋਟਾਂ ਪਈਆਂ ਸੀ, ਇਹਦੇ ਚ ਕੋਈ ਫਰਕ ਹੈ ਤਾਂ ਦੇਖ ਲਓ, ਤੇ ਫਲਾਨੇ ਬੰਦਿਆਂ ਨੂੰ ਪਈਆਂ ਆ, ਜਿਹੜੇ 2 3 4 5 ਕੋਈ ਵੀ ਖੜੇ ਹੋਣ ਚਾਹੁੰਦੇ। ਇਹ ਉਹ ਇੱਕ ਇਸ ਟਾਈਪ ਦਾ ਸਿਸਟਮ ਹੈ ਜਿਵੇਂ ਕੈਂਡੀਡੇਟ ਖੜੇ ਕਰਨ ਲਈ ਬਾਹਰ ਵਿਦੇਸ਼ੀ ਪਾਰਟੀਆਂ ਯੂਰਪ ਦੇ ਵਿੱਚ ਗੱਲ ਕਰਦੇ ਨੇ ਨਾ ਪ੍ਰਾਇਮਰੀ 'ਚ, ਕਿ ਪਹਿਲਾਂ ਪਾਰਟੀਆਂ 'ਚ ਵੋਟ ਹੁੰਦੀ ਹੈ, ਬੰਦਾ ਚੁਣਿਆ ਜਾਂਦਾ ਤਾਂ ਮੈਂ ਜਾਂ ਤਾਂ ਉਮੀਦਵਾਰ ਗਿਣਿਆ ਜਾਂਦਾ। ਖੈਰ ਉਹ ਇੱਕ ਅਲੱਗ ਗੱਲ ਹੈ। ਹੁਣ ਤਾਂ ਲੱਗਦਾ ਨਹੀਂ ਕੋਈ ਹੋਰ ਖੜਾ ਹੋਏਗਾ ਜਾਂ ਹੋਰ ਕੋਈ ਇਸ ਲੈਵਲ ਦੀ ਗੱਲ ਕਰੇਗਾ ਕਿ ਮੈਂ ਬਣਨਾ ਜਾਂ VOTING ਹੋਏਗੀ। ਇਹਨਾਂ ਨੇ ਇੱਕ ਲੈਵਲ ਦਾ ਮਾਹੌਲ ਇਹੋ ਜਿਹਾ ਬਣਾ ਲਿਆ ਕਿ ਸਰਬਸੰਮਤੀ ਨਾਲ ਗਿਆਨੀ ਹਰਪ੍ਰੀਤ ਸਿੰਘ ਬਣਨ, ਕਿਉਂਕਿ ਇਦੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਜਿਹੜਾ ਉਹ ਟਵੀਟ ਕੀਤਾ ਸੀਗਾ ਜਾਂ ਉਹ ਇੱਕ ਐਕਸ ਤੇ ਪਾਇਆ ਸੀ ਆਪਣਾ ਕਿ ਜੇ ਬੀਬੀ ਸਤਵੰਤ ਕੌਰ ਵੀ ਬਣਨਾ ਚਾਹੁੰਦੇ ਨੇ ਜਾਂ ਉਹਨਾਂ ਨੂੰ ਕੁਝ ਸੱਜਣ ਕਹਿ ਰਹੇ ਨੇ, ਜੇ ਚਰਚਾ ਹੋ ਰਹੀ ਹੈ ਤਾਂ ਮੈਂ ਵਿਡਰਾ ਕਰਦਾ, ਮੈਂ ਚੋਣਾਂ 'ਚ ਨਹੀਂ, ਮੈਂ ਸਰਬਸੰਮਤੀ ਨਾਲ ਪ੍ਰਧਾਨ ਬਣਨਾ ਚਾਹੂੰਗਾ। ਇਹ ਇੱਕ ਜਿਹੜਾ ਇੱਕ ਤਰੀਕਾਕਾਰ ਹੁੰਦਾ ਨਾ, ਬਹੁਤ ਸਾਰੇ ਜਿਵੇਂ ਆਪਣੇ ਬੰਦੇ ਕਹਿੰਦੇ ਨੇ, ਉਹ ਇੱਕ ਤਰੀਕਾ। ਕੀ ਸਰਬਸੰਮਤੀ ਜੈਨੂਅਨਲੀ ਹੋ ਰਹੀ ਹੈ ਜਾਂ ਸਰਬਸੰਮਤੀ ਮੈਜੋਰਿਟੀ ਦੇ ਵੱਲੋਂ ਜ਼ਬਰਦਸਤੀ ਕਰਾਈ ਜਾਏ, ਇਹ ਦੋ ਵੀ ਤਰੀਕੇ ਹੁੰਦੇ ਨੇ ਅਲੱਗ-ਅਲੱਗ। ਜੇ ਤਾਂ ਜੈਨੂਅਨਲੀ ਪਸੰਦ ਹੀ ਸਾਰਿਆਂ ਦੀ ਇਹ ਹੈ, ਮੈਜੋਰਿਟੀ ਦਿਖਾਈ ਦਿੰਦੀ ਹੈ ਕਿ ਆਹ ਚੀਜ਼ਾਂ ਨੇ, ਫਿਰ ਠੀਕ ਹੈ, ਫਿਰ ਤਾਂ ਉਹੀ ਬੰਦਾ ਪ੍ਰਧਾਨ ਹੋਏਗਾ ਤੇ ਉਹੀ ਉਹਦੀ ਮਨਜ਼ੂਰੀ ਹੋਏਗੀ। ਇਸ ਧਿਰ ਦੇ ਵਿੱਚ ਇਹ ਲੱਗਦਾ ਕਿ ਬਹੁ ਗਿਣਤੀ ਜਿਹੜੇ ਲੋਕ ਨੇ ਡੈਲੀਗੇਟ, ਜਿਹੜੀ ਆਮ ਹਵਾ ਆ ਰਹੀ ਹੈ, ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਚਾਹੁੰਦੇ ਨੇ ਮੁਕਾਬਲਤਨ। ਇਹ ਠੀਕ ਹੈ ਕਿ ਚਾਹੇ ਵਿਰੋਧੀ ਧਿਰ ਤਾਂ ਐਲੀਗੇਸ਼ਨ ਉਹਨਾਂ ਤੇ ਲਾ ਰਹੀ ਹੈ ਵੱਖ-ਵੱਖ ਟਾਈਪ ਦੇ, ਉਹ ਇੱਕ ਅਲੱਗ ਗੱਲ। ਪਰ ਇਸ ਇਜਲਾਸ ਦੇ ਵਿੱਚ ਇੱਕ ਹੋਰ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੋਣ ਜਾ ਰਹੀ ਹੈ, ਮੈਨੂੰ ਲੱਗਦਾ ਹੋਣੀ ਹੈ, ਉਹ ਇਹ ਹੈ ਕਿ ਇਹਨਾਂ ਨੇ ਜਿਹੜਾ ਫੈਸਲਾ ਕੀਤਾ ਕਿ ਪ੍ਰਧਾਨ ਤਾਂ ਗਿਆਨੀ ਹਰਪ੍ਰੀਤ ਸਿੰਘ ਰਹਿਣਗੇ, ਪਰ ਇੱਕ ਧਾਰਮਿਕ ਲੈਵਲ ਦੇ ਮਰਿਆਦਾ ਦੇ ਜਿੰਨੇ ਮਾਮਲੇ ਨੇ ਜਾਂ ਬਾਕੀ ਜਿਹੜੇ ਇਸ਼ੂ ਨੇ ਉਹਨਾਂ ਨੂੰ ਸੈਟਲ ਕਰਨ ਦੇ ਲਈ ਤੇ ਉਹਦਾ ਧਰਮ ਦਾ ਕੁੰਡਾ ਰੱਖਣ ਦੇ ਲਈ, ਜਿਹੜਾ ਕਿ ਪਹਿਲੇ ਅਕਾਲੀ ਦਲ ਤੋਂ ਨਹੀਂ ਰਿਹਾ, ਇੱਕ ਕੌਂਸਲ ਬਣਾਈ ਜਾਏਗੀ। ਉਹ ਕੌਂਸਲ ਦੀ ਚੇਅਰਮੈਨ ਜਾਂ ਪ੍ਰਧਾਨ ਜਾਂ ਜੋ ਵੀ ਅਹੁਦਾ ਹੋਏਗਾ ਉਹਦਾ, ਉਹ ਬੀਬੀ ਸਤਵੰਤ ਕੌਰ ਨੂੰ ਦਿੱਤਾ ਜਾਏਗਾ, ਜਿਹੜਾ ਹੁਣ ਤੱਕ ਦਾ ਇਹਨਾਂ ਦਾ ਇੱਕ ਗੱਲ ਕੀਤੀ ਹੈ, ਤਾਂ ਕਿ ਫਿਰ ਜਿਹੜੇ ਫੈਸਲੇ ਹੋਣਗੇ, ਕਹਿੰਦੇ ਨੇ ਫਾਈਨਲ ਫੈਸਲੇ ਉਧਰੋਂ ਹੋਇਆ ਕਰਨਗੇ ਇਸ ਨਕਸ਼ੇ ਰੂਪ ਦੇ ਵਿੱਚ। ਔਰ ਜਿਹਦੇ ਤੇ ਇਤਰਾਜ਼ ਹੋਇਆ ਸੀ ਇੱਕ ਲੈਵਲ ਦੇ ਉੱਤੇ, ਤੇ ਪਰ ਅੰਦਰੋਂ ਅੰਦਰ ਹੀ ਇਹ ਗੱਲ ਜ਼ਰੂਰ ਹੈ ਕਹੀ ਜਾ ਰਹੀ ਹੈ ਕਿ ਅੱਜ ਬੀਬੀ ਸਤਵੰਤ ਕੌਰ ਆਪਣਾ ਖੁੱਲ੍ਹ ਕੇ ਆਪਣੀ ਗੱਲ ਰੱਖਣਗੇ ਕਿ ਉਹ ਪੋਲੀਟੀਕਲ ਪ੍ਰਧਾਨ ਬਣਨ ਤੋਂ ਉਹਨਾਂ ਨੇ ਪਹਿਲਾਂ ਹੀ ਕਿਹਾ ਮੈਂ ਨਹੀਂ ਮਤਲਬ ਗਰੁੱਪ ਦੇ ਤੌਰ ਤੇ ਕਿਤੇ ਉਹ ਕਰਨਾ, ਮੈਂ ਧਾਰਮਿਕ ਖੇਤਰ 'ਚ ਜੋ ਭੂਮਿਕਾ ਨਿਭਾ ਸਕਦੀ ਹਾਂ ਤੇ ਉਸ ਲੈਵਲ ਤੇ ਨਿਭਾਉਂਗੀ।
ਪਰ ਅਗਲੀ ਗੱਲ ਜਿਹੜੀ ਉਹ ਅੱਜ ਕਹਿਣਗੇ, ਉਹਨਾਂ ਦੀ ਗੱਲ ਕਾਫੀ ਮਹੱਤਵਪੂਰਨ ਹੋਏਗੀ। ਕੀ ਉਹਨੂੰ ਸਾਰੇ ਸਵੀਕਾਰ ਕਰਨਗੇ, ਨਹੀਂ ਕਰਨਗੇ, ਉੱਥੇ ਚਰਚਾ ਕਿਸ ਲੈਵਲ ਦੀ ਹੋਏਗੀ, ਜਿਹੜਾ ਪ੍ਰਪੋਜ਼ਲ ਉਹਨਾਂ ਦੀ ਹੋਏਗੀ, ਕਿਉਂਕਿ ਮੰਨਿਆ ਜਾ ਰਿਹਾ ਕਿ ਉਹਨਾਂ ਦਾ ਮਨ ਇਹ ਹੈ ਕਿ ਜੀ ਉਹ ਕੋਈ ਵੀ ਅਹੁਦਾ ਉਹ ਨਹੀਂ ਲੈਣਗੇ ਜਿਹੜਾ ਇਸ ਗਰੁੱਪ ਦਾ ਹੋਵੇ। ਮਤਲਬ ਧਾਰਮਿਕ ਤੌਰ ਤੇ ਵੀ ਜੇ ਇਸ ਗਰੁੱਪ ਦੀ ਪ੍ਰਧਾਨਗੀ ਹੋਏ, ਸਪੋਜ਼ ਕਰੋ ਵੀ ਤੁਸੀਂ ਇੱਧਰਲਾ ਧਰਮ ਦਾ ਖੇਤਰ ਦੇਖੋਗੇ ਜਾਂ ਐਸਜੀਪੀਸੀ ਦੀ ਚੋਣ ਦਾ ਮਾਮਲਾ ਜਾਂ ਬਾਕੀ ਦੇ ਜਿੰਨੇ ਹੋਰ ਇਸ਼ੂ ਆਉਣਗੇ, ਤੇ ਇਹਦੀ ਬਜਾਏ ਵੀ ਫਿਰ ਉਹ ਜਿਹੜਾ ਅਕਾਲ ਤਖਤ ਸਾਹਿਬ ਦਾ ਜਿਹੜਾ 2 ਦਸੰਬਰ ਦਾ ਐਕਚੁਅਲੀ ਹੁਕਮਨਾਮਾ ਹੈ, ਜਿੱਥੇ ਇਸ ਚੁੱਲ੍ਹੇ ਸਮੇਟੇ ਜਾਣੇ ਨੇ, ਚੁੱਲ੍ਹਿਆਂ ਦਾ ਦਾਇਰਾ ਉਹਨਾਂ ਨੂੰ ਮੇਰਾ ਖਿਆਲ ਹੈ ਇਹ ਵੀ ਲੱਗਦਾ, ਕਿਉਂਕਿ ਉਹ ਇਹ ਜਿਹੜਾ ਇਹ ਅਕਾਲੀ ਦਲ ਹੈ, ਇਹਦੀ ਬਣਤਰ ਹੈ, ਇਹ ਦੋਵਾਂ ਦਾ ਚੁੱਲ੍ਹਿਆਂ ਦਾ ਸਵਾਲ ਨਹੀਂ ਹੈ, ਉਹਦੇ ਬਣਤਰ ਉਹ ਇੱਕ ਬਾਹਰੋਂ ਆਏ ਨੇ, ਇਸ ਅਕਾਲੀ ਦਲ ਦਾ ਪਾਰਟ ਨਹੀਂ ਰਹੇ ਕਦੇ, ਨਾ ਉਹਨਾਂ ਦਾ ਪਰਿਵਾਰ ਇਸ ਅਕਾਲੀ ਦਲ ਦਾ ਕਦੇ ਪਾਰਟ ਰਿਹਾ, ਨਾ ਉਹ ਜਿਹੜੇ ਸਰਕਲ 'ਚ ਵਿਚਰੇ ਨੇ ਉਹ ਇਸ ਅਕਾਲੀ ਦਲ ਦਾ ਪਾਰਟ ਰਿਹਾ। ਕੀ ਇਹ ਦੋਨਾਂ ਦਾ ਇਕੱਠ ਦਾ ਸਵਾਲ ਹੈ, ਜਾਂ ਉਹ ਇਹ ਰਾਏ ਰੱਖਣਗੇ ਕਿ ਜੀ ਮੈਂ ਜੇ ਬਣਾਉਂਗੇ ਤਾਂ ਠੀਕ ਹੈ ਕੌਂਸਲ ਬਣਾਉਂਦੇ ਆ, ਪਰ ਉਹ ਕੌਂਸਲ ਕੇਵਲ ਇਸ ਗਰੁੱਪ ਦੀ ਨਹੀਂ ਹੋਏਗੀ, ਉਹ ਸਮੁੱਚੇ ਪੰਥ ਦੀ ਹੋਏਗੀ। ਸਾਰੇ ਪੰਥ ਨੂੰ ਕਿਵੇਂ ਇਕੱਠਾ ਕਰਨਾ, ਇੱਕ ਪੇਜ ਤੇ ਲਿਆਉਣਾ, ਇਹਦੇ ਲਈ ਜਦੋਜਹਿਦ ਹੋਏਗੀ। ਇਹਦੇ ਲਈ ਜਦੋਜਹਿਦ ਕਿਵੇਂ ਹੋਏਗੀ, ਇਹ ਪਾਰਟੀ ਦਾ ਸਹਿਯੋਗ ਕੀ ਹੋਏਗਾ, ਜਾਂ ਉਹਨਾਂ ਦੀ ਜਿਹੜੀ ਕੌਂਸਲ ਹੈ ਉਹ ਕਿਸ ਲੈਵਲ ਤੇ ਓਵਰਆਲ ਇੱਕ ਗਰੁੱਪ ਤੋਂ ਉੱਪਰ ਜਾ ਕੇ ਦੇਖੇਗੀ, ਇਹ ਫਿਰ ਇੱਕ ਅਲੱਗ ਟਾਈਪ ਦੀ ਗੱਲ ਹੋ ਸਕਦੀ ਹੈ, ਹੋਏਗੀ। ਤਾਂ ਉਹ ਇਹਦਾ ਮਤਲਬ ਉਸ ਕੌਂਸਲ ਦਾ ਕੰਮ ਲਗਾਤਾਰ ਪੰਥ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਦਾ ਜਾਰੀ ਰਹੇਗਾ। ਇਹਦਾ ਮਤਲਬ ਉਹ ਕੇਵਲ ਤੇ ਕੇਵਲ ਜੇ ਐਸਜੀਪੀਸੀ ਦੀ ਚੋਣ ਆਉਂਦੀ ਹੈ ਜਾਂ ਬਾਕੀ ਹੈ। ਇਹ ਤੋਂ ਪਹਿਲਾਂ ਵੀ ਇਹਨਾਂ ਨੇ ਟਰਾਈ ਕੀਤੀ ਸੀ, ਇੱਕ ਗੱਲਬਾਤ ਸਟਾਰਟ ਕੀਤੀ ਸੀ, ਸੁਖਬੀਰ ਬਾਦਲ ਦਾ ਗਰੁੱਪ ਤਾਂ ਨਹੀਂ, ਪਰ ਭਾਈ ਰਣਜੀਤ ਸਿੰਘ ਦੇ ਨਾਲ, ਹੋਰਾਂ ਗਰੁੱਪਾਂ ਦੇ ਨਾਲ, ਕਿ ਆਪਾਂ ਧਾਰਮਿਕ ਖੇਤਰ ਤੇ ਇੱਕ ਯੂਨਾਈਟਿਡ ਫਰੰਟ ਬਣਾ ਲਈਏ, ਵਾਰਸ ਪੰਜਾਬ ਵਾਲਿਆਂ ਨਾਲ ਵੀ, ਹੋਰਾਂ ਨਾਲ ਵੀ। ਸ਼ਾਇਦ ਉਹਦਾ ਅਮਲ ਤੋਂ ਇਹ ਨਜ਼ਰ ਆਉਂਦਾ ਕਿ ਕੱਲ ਨੂੰ ਫਿਰ ਇੱਕ ਇਸ ਲੈਵਲ ਦਾ ਇੱਕ ਗਰੁੱਪ ਇਸੇ ਅਕਾਲੀ ਦਲ ਦੇ ਇਜਲਾਸ 'ਚ ਪੈਦਾ ਹੋਇਆ ਜਿਹੜਾ ਧਾਰਮਿਕ ਸਾਈਡ ਦਾ ਹੋਏਗਾ, ਉਹ ਉਸ ਪਾਸੇ ਵੱਲ ਸਭ ਨੂੰ ਯੂਨਾਈਟ ਕਰਨ ਦੀ ਗੱਲ ਜਾਰੀ ਰੱਖੇਗਾ। ਜੇ ਬਾਦਲ ਅਕਾਲੀ ਦਲ ਨਹੀਂ ਵੀ ਆਉਂਦਾ ਤਾਂ ਇਹਦੇ ਤੋਂ ਬਾਹਰ ਦੇ ਜਿਹੜੇ ਗਰੁੱਪ ਨੇ ਉਹਨਾਂ ਨਾਲ ਘੱਟੋ ਘੱਟ ਸਾਂਝਾ ਪ੍ਰੋਗਰਾਮ ਜਿਹੜਾ, ਜੇ ਪੋਲਿਟਿਕਸ 'ਚ ਹੋ ਜੇ ਤਾਂ ਵੀ ਤਾਂ ਮਹੱਤਵਪੂਰਨ ਹੈ, ਜੇ ਪੋਲਿਟਿਕਸ ਤੋਂ ਬਾਹਰ ਧਾਰਮਿਕ ਖੇਤਰ 'ਚ ਐਸਜੀਪੀਸੀ ਦੇ ਖੇਤਰ 'ਚ ਵੀ ਆਏਗਾ ਤਾਂ ਉਸ ਲੈਵਲ ਦੇ ਉੱਤੇ ਕਿੰਨੀ ਗੱਲ ਹੋਏਗੀ, ਇਹ ਫਿਰ ਚੱਲਣਗੇ ਕਿਵੇਂ, ਆਪਸ ਦੇ ਵਿੱਚ ਇਹਦਾ ਬੈਲੈਂਸ ਕਿਵੇਂ ਬਣੇਗਾ। ਇੱਕ ਕੌਂਸਲ ਇਸੇ ਇਜਲਾਸ ਚੋਂ ਨਿਕਲੇ ਜਿਹੜੀ ਸਾਰਿਆਂ ਦੇ ਲਈ ਗੱਲ ਕਰੇਗੀ, ਇੱਕ ਪੋਲੀਟੀਕਲ ਪਾਰਟੀ ਦਾ ਪ੍ਰਧਾਨ ਨਿਕਲੇਗਾ ਜਿਹੜਾ ਪ੍ਰਧਾਨ ਦੇ ਤੌਰ ਤੇ ਇਸ ਪਾਰਟੀ ਨੂੰ ਅੱਗੇ ਲੈ ਕੇ ਜਾਏਗਾ। ਇਹ ਇੱਕ ਮਤਲਬ ਰਹੇਗਾ ਸਵਾਲ, ਇਹਨੂੰ ਕਿਵੇਂ ਸਮੂਥਲੀ ਚਲਾਇਆ ਜਾਂਦਾ, ਇੱਕ ਨਵਾਂ ਤਜਰਬਾ ਹੋਏਗਾ ਮੈਨੂੰ ਲੱਗਦਾ। ਇਸ ਤਜਰਬੇ ਨੂੰ ਮਤਲਬ ਬੈਲੈਂਸ ਕਰਕੇ, ਸੰਤੁਲਨ ਕਰਕੇ ਚਲਾਇਆ ਜਾ ਸਕੇਗਾ ਜਾਂ ਇਹ ਤਜਰਬਾ ਕਿੰਨਾ ਸਫਲ ਹੁੰਦਾ, ਇਹ ਆਉਣ ਵਾਲੇ ਦਿਨਾਂ ਦੀ ਪ੍ਰੈਕਟਿਸ ਦੱਸੂਗੀ ਅਸਲ ਦੇ ਵਿੱਚ। ਇਹ ਠੀਕ ਹੈ ਕਿ ਪੰਜ ਮੈਂਬਰੀ ਕਮੇਟੀ ਵਾਲੇ ਤਾਂ ਸੱਜਣ ਸਾਰੇ ਕਹਿੰਦੇ ਹੀ ਆ ਰਹੇ ਨੇ ਕਿ ਅਸੀਂ ਸਾਡਾ ਕੋਈ ਅਹੁਦਾ ਲੈਣ ਦਾ ਜਾਂ ਬਾਕੀ ਨਹੀਂ, ਸਾਡਾ ਕੰਮ ਇੰਨਾ ਹੀ ਹੈ, ਇਕੱਲਾ ਅਸੀਂ ਆਪਣੀ ਗੱਲ ਕਰਤੀ। ਹੁਣ ਤੱਕ ਤਾਂ ਇਹੀ ਹੈ ਕਿ ਅਸੀਂ ਮੈਂਬਰਸ਼ਿਪ ਕਟਾਤੀ ਤੇ ਡੈਲੀਗੇਟ ਬਣਾਤੇ ਤੇ ਹੁਣ ਇੱਕ ਨਵਾਂ ਲੀਡਰਸ਼ਿਪ ਵੀ ਦੇ ਦਾਂਗੇ। ਪਰ ਇਹ ਗੱਲ ਉਦੋਂ ਅਗਲੀ ਤੁਰਨ ਵਾਲੀ ਗੱਲ ਹੈ। ਇਹਦਾ ਮਤਲਬ ਇੱਕ ਕਿ ਹੁਣ ਫਿਰ ਇਕੱਠੇ ਕਿਵੇਂ ਕਰਨਾ, ਇਕੱਠੇ ਤਾਂ ਹੋਏ ਨਹੀਂ ਜਿਹਤੇ ਡਿਬੇਟ ਇਹ ਕਰ ਰਹੇ ਨੇ। ਜਿਹੜਾ ਬਾਦਲ ਗਰੁੱਪ ਹੈ ਉਹ ਇਹੀ ਕਹਿ ਰਿਹਾ ਨਾ ਕਿ ਇਕੱਠੇ ਕਰਨ ਦਾ ਸੀਗਾ ਜੀ ਤੇ ਇਕੱਠੇ ਤਾਂ ਹੋਏ ਨਹੀਂ, ਇੱਕ ਨਵਾਂ ਚੁੱਲ੍ਹਾ ਬਣਾ ਲਿਆ। ਪਰ ਡਿਬੇਟ ਤਾਂ ਹੁਣ ਇਹ ਵੀ ਹੈ ਕਿ ਉਹ ਚੁੱਲ੍ਹਾ ਬਣਾਇਆ ਕਿਹਨੇ ਹੈ, ਕਿ ਉਸ ਪ੍ਰੋਸੈਸ ਦੇ ਵਿੱਚ ਸਾਂਝੀ ਮੈਂਬਰਸ਼ਿਪ ਕੱਟੀ ਜਾਂਦੀ ਤਾਂ ਇੱਕ ਚੁੱਲ੍ਹਾ ਬਣਦਾ, ਜੇ ਮੈਂਬਰਸ਼ਿਪ ਤੁਸੀਂ ਕਹਿੰਦੇ ਹੋ ਅਸੀਂ ਤਾਂ ਆਪਣੀ ਕੱਟ ਕੇ ਆਪਣਾ ਪ੍ਰਧਾਨ ਚੁਣ ਲਿਆ ਤਾਂ ਇੱਕ ਚੁੱਲ੍ਹਾ ਕਿਵੇਂ ਬਣਿਆ? ਇਹ ਡਿਬੇਟ ਅੱਗੇ ਚੱਲੂਗੀ ਕਿ ਕਿਸ ਲੈਵਲ ਦਾ ਹੋਇਆ। ਡਿਬੇਟ ਤਾਂ ਕੀ ਨਿੱਜੀ ਦੁਸ਼ਮਣਬਾਜ਼ੀ ਵੀ ਸ਼ੁਰੂ ਹੋ ਗਈ ਹੁਣੇ ਤੋਂ ਹੀ। ਹੁਣ ਤੋਂ ਤੁਸੀਂ ਅਟੈਕ ਦੇਖੋ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ, ਦਿੱਲੀ ਦੀ ਜਾਰੀ, ਬਾਕੀ ਜਾਰੀ, ਪੋਲੀਟੀਕਲ ਬਾਕੀ ਦੀਆਂ ਚੀਜ਼ਾਂ ਉਹ ਸਾਰੀਆਂ ਆਉਣ ਲੱਗ ਗਈਆਂ ਨੇ, ਔਰ ਚੁਣੇ ਜਾਣ ਤੋਂ ਬਾਅਦ ਇਹ ਹੋਰ ਵੀ ਜ਼ਿਆਦਾ ਆਉਣਗੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਜਵਾਬ ਦੇਣ ਲਈ ਗਿਆਨੀ ਹਰਪ੍ਰੀਤ ਸਿੰਘ ਵੀ ਕਾਫੀ ਮਜ਼ਬੂਤ ਨੇ, ਉਹ ਕੋਈ ਜਵਾਬ ਦੇਣ ਦਾ ਜਵਾਬ ਉਹਨਾਂ ਕੋਲ ਸਿੱਖ ਇਤਿਹਾਸ ਚੋਂ ਬਹੁਤ ਨੇ, ਗੁਰਬਾਣੀ ਦੇ ਹਵਾਲਿਆਂ ਨਾਲ ਬਹੁਤ ਨੇ, ਆਪਾਂ ਦੇਖਿਆ ਜਦੋਂ ਵੀ ਕਰਦੇ ਸੀ। ਤਾਂ ਇਹਦਾ ਮਤਲਬ ਇਹ ਜਿਹੜੇ ਇੱਕ ਟਰਾਈ ਹੋਏਗੀ ਹੁਣ ਕਿ ਅਸਲੀ ਅਕਾਲੀ ਦਲ ਕੌਣ ਹੈ, ਇਹ ਤੋਂ ਬਾਅਦ ਇਸ ਇਜਲਾਸ ਤੋਂ ਬਾਅਦ ਸ਼ੁਰੂ ਹੋਏਗੀ। ਤੇ ਹੁਣ ਪ੍ਰਧਾਨ ਚੁਣਿਆ ਜਾਣਾ ਹੈ, ਪ੍ਰਧਾਨ ਦੇ ਨਾਲ ਦੀ ਨਾਲ ਕੀ ਵਰਕਿੰਗ ਕਮੇਟੀ ਅੱਜ ਚੁਣੀ ਜਾਏਗੀ ਕਿ ਪ੍ਰਧਾਨ ਨੂੰ ਹੱਕ ਦਿੱਤਾ ਜਾਏਗਾ ਵਰਕਿੰਗ ਕਮੇਟੀ ਬਣਾਉਣ ਦਾ, ਜਾਂ ਜਿਹੜੀ ਕੌਂਸਲ ਕਹਿੰਦੇ ਨੇ ਸਾਰੇ ਉਹ ਅੱਜ ਚੁਣੀ ਜਾਣੀ ਹੈ ਸਾਰੇ ਇਕੱਠ ਦੇ ਵਿੱਚ, ਜਾਂ ਕਹਿਣਗੇ ਕੌਂਸਲ ਵੀ ਬਾਅਦ ਚ ਬਣਾ ਲਾਂਗੇ, ਜਾਂ ਇੱਕ ਅਧਿਕਾਰ ਬੀਬੀ ਜੀ ਨੂੰ ਦੇ ਦਾਂਗੇ ਤੂੰ ਆਪਣੀ ਕੌਂਸਲ ਬਣਾ ਲੈ, ਇੱਕ ਅਧਿਕਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਦੇ ਦਾਂਗੇ ਤੂੰ ਆਪਣੀ ਪੀਏਸੀ ਤੇ ਬਾਕੀ ਬਣਾ ਲੈ।
ਇਹ ਵੀ ਦੇਖਣਾ।
ਉਹਦਾ ਤਰੀਕਾ ਕਿਹੜਾ ਹੋਏਗਾ? ਜੇ ਅਕਾਲੀ ਦਲ ਦੇ ਪ੍ਰਧਾਨ ਮੁਤਾਬਕ ਵਰਕਿੰਗ ਕਮੇਟੀ ਬਣਨੀ ਹੈ ਤਾਂ ਵਰਕਿੰਗ ਕਮੇਟੀ ਬਣਨੀ ਚਾਹੀਦੀ ਹੈ, ਚੁਣੀ ਜਾਣੀ ਚਾਹੀਦੀ ਹੈ ਇਹਦੇ ਵਿੱਚੋਂ। ਕੁਝ ਹਿੱਸਾ ਉਹਦਾ ਨੋਮੀਨੇਟਡ ਵੀ ਹੁੰਦਾ ਤੇ ਜਿਹੜੇ ਬੰਦੇ ਕੋਈ ਰਹਿ ਗਏ ਜਾਂ ਜਿਹੜੇ ਸੱਜਣ ਉਸ ਲੈਵਲ ਦੇ ਉੱਤੇ ਨਹੀਂ ਹੁੰਦੇ। ਇਹ ਸਾਰੀ ਪ੍ਰੋਸੈਸ ਤੇ ਵੀ ਲੋਕਾਂ ਦੀ ਨਜ਼ਰ ਹੈ। ਪ੍ਰੋਸੈਸ ਤੋਂ ਬਾਅਦ ਅਗਲੀਆਂ ਅਹੁਦੇਦਾਰੀਆਂ ਅੱਗੇ ਜਿਹੜੇ ਫਿਰ ਜ਼ਿਲ੍ਹਾ ਪ੍ਰਧਾਨ ਬਣਨੇ ਨੇ, ਜਥੇਦਾਰ ਕਹਿ ਦੋ ਉਹਨੂੰ, ਜ਼ਿਲ੍ਹਾ ਜਥੇਦਾਰ ਜਾਂ ਬਾਕੀ, ਉਹਨਾਂ ਦੀ ਚੋਣ ਕਿਸ ਤਰੀਕੇ ਨਾਲ ਹੁੰਦੀ ਹੈ? ਕੀ ਉਹ ਨੋਮੀਨੇਸ਼ਨਾਂ ਹੁੰਦੀਆਂ ਨੇ ਜਿਵੇਂ ਬਾਕੀ ਦੇ ਅਕਾਲੀ ਦਲ ਚੋਂ, ਜਾਂ ਉਹ ਇਲੈਕਟਡ ਹੁੰਦੇ ਨੇ, ਮਤਲਬ ਉੱਥੇ ਦੇ ਡੈਲੀਗੇਟ ਜ਼ਿਲ੍ਹੇ ਦੇ ਚੁਣ ਕੇ ਆਪਣਾ ਬੰਦਾ ਉਹ ਕਰਦੇ ਨੇ। ਇਹ ਕਾਫੀ ਜ਼ਿਆਦਾ ਅਜੇ ਇੰਪੋਰਟੈਂਟ ਗੱਲ ਹੈ, ਜਿਹੜੀਆਂ ਗੱਲਾਂ ਅੱਗੇ ਆਉਣਗੀਆਂ ਹੋਰ ਖਿੱਲਰ ਕੇ, ਮਤਲਬ ਸਮੂਹ ਤਰੀਕੇ ਦੇ ਨਾਲ ਇਹ ਜ਼ਰੂਰ ਹੈ ਕਿ ਇਤਿਹਾਸਕ ਪਲ ਜਿਹਨੂੰ ਉਹ ਕਹਿ ਰਹੇ ਨੇ ਬਿਲਕੁਲ ਇਤਿਹਾਸਕ ਨੇ, ਇਸ ਐਂਗਲ ਤੋਂ ਇਤਿਹਾਸਕ ਨੇ ਕਿ ਇੱਕ 15 ਲੱਖ ਦੀ ਮੈਂਬਰਸ਼ਿਪ ਵਾਲਾ ਗਰੁੱਪ ਬਣ ਰਿਹਾ।
ਬਿਲਕੁਲ।
ਇਹ ਤੋਂ ਪਹਿਲਾਂ ਉਹ ਕਹਿੰਦੇ ਨੇ ਅਸੀਂ 25-30 ਲੱਖ ਵਾਲੇ ਹੈਗੇ ਹਾਂ, ਤੇ ਸੰਗਤ ਕਿਹਨੂੰ ਪ੍ਰਵਾਨ ਕਰੇਗੀ, ਇਹ ਸਭ ਤੋਂ ਇੰਪੋਰਟੈਂਟ।